ਖਨੌਰੀ ਬਾਰਡਰ ਉੱਤੇ ਜਾਨ ਦੇਣ ਵਾਲੇ ਸ਼ੁਭਕਰਨ ਸਿੰਘ ਪਿੰਡ ਬੱਲੋ ਦਾ ਅੱਜ ਅੰਤਿਮ ਸੰਸਕਾਰ ਉਸ ਦੇ ਜੱਦੀ ਪਿੰਡ ਬੱਲੋ ਵਿੱਚ ਕੀਤਾ ਜਾ ਰਿਹਾ ਹੈ ਅਤੇ ਅੰਤਿਮ ਸੰਸਕਾਰ ਤੋਂ ਪਹਿਲਾਂ ਮ੍ਰਿਤਕ ਸ਼ੁਭਮਨ ਸ਼ੁਭਕਰਨ ਦੀ ਜਿਹੜੀ ਦੇਹ ਹੈ ਉਹ ਖਨੌਰੀ ਬਾਰਡਰ ਉੱਤੇ ਲਿਜਾਈ ਜਾਂਦੀ ਹੈ, ਜਿਸ ਤੋਂ ਬਾਅਦ ਹੁਣ ਉਸ ਦੀ ਦੇਹ ਨੂੰ ਪਰਿਵਾਰ ਦੇ ਵਿੱਚ, ਘਰ ਦੇ ਵਿੱਚ, ਬੱਲੋ ਪਿੰਡ ਵਿੱਚ ਲਿਆਇਆ ਜਾ ਰਿਹਾ ਹੈ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਪਿੱਛੇ ਕਾਫਲਾ ਆ ਰਿਹਾ ਹੈ ਜਿਸ ਦੇ ਵਿੱਚ ਸ਼ੁਭਕਰਨ ਦੀ ਦੇਹ ਹੈ ਜੋ ਉਹ ਲਿਆਂਦੀ ਜਾ ਰਹੀ ਹੈ। ਤਾਂ ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਸ਼ੁਭਕਰਨ ਦੀ ਅੰਤਿਮ ਸੰਸਕਾਰ ਮੌਕੇ ਦੀਆਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ। ਸ਼ੁਭਕਰਨ ਨੂੰ ਪੰਜਾਬ ਦੇ ਵਿੱਚ ਲਿਆਂਦਾ ਗਿਆ, ਜਿੱਥੇ ਪਿੰਡ ਬੱਲੋ ਦੇ ਵਿੱਚ ਅੱਜ ਅੰਤਿਮ ਸੰਸਕਾਰ ਸ਼ੁਭਕਰਨ ਦਾ ਕੀਤਾ ਜਾ ਰਿਹਾ ਹੈ। ਤਾਂ ਉਸ ਤੋਂ ਪਹਿਲਾਂ ਸ਼ੁਭਕਰਨ ਦੀ ਇਹ ਮ੍ਰਿਤਕ ਦੇਹ ਐਂਬੂਲੈਂਸ ਦੇ ਵਿੱਚ ਫੁੱਲਾਂ ਦੇ ਨਾਲ ਲੱਦੀ ਹੋਈ ਤੁਸੀਂ ਦੇਖ ਰਹੇ ਹੋ। ਪਿੱਛੇ ਸ਼ੁਭਕਰਨ ਦੀ ਦੇਹ ਨੂੰ ਬੱਲੋ ਪਿੰਡ ਵਿੱਚ ਲਿਆਂਦਾ ਗਿਆ ਹੈ। ਤਾਂ ਇਹ ਇੱਕ ਤਸਵੀਰ ਸ਼ੁਭਕਰਨ ਦੇ ਅੰਤਿਮ ਸੰਸਕਾਰ ਦੀਆਂ ਤੁਸੀਂ ਦੇਖ ਰਹੇ ਹੋ। ਤਾਂ ਇਸ ਤਰ੍ਹਾਂ ਗਮਗੀਨ ਮਾਹੌਲ ਅੱਜ ਪੂਰੇ ਪਿੰਡ ਬੱਲੋ ਤੇ ਪੰਜਾਬ ਦੇ ਵਿੱਚ ਦਿਖਾਈ ਦੇ ਰਿਹਾ ਹੈ। ਸ਼ੁਭਕਰਨ ਦੀ ਮ੍ਰਿਤਕ ਦੇਹ ਐਂਬੂਲੈਂਸ ਦੇ ਵਿੱਚ ਹੈ, ਜਿਸ ਦੇ ਵਿੱਚ ਸ਼ੁਭਕਰਨ ਨੂੰ ਲਟਾਇਆ ਗਿਆ ਹੈ। ਤਾਂ ਇੱਥੇ ਅੰਤਿਮ ਸੰਸਕਾਰ ਸ਼ੁਭਕਰਨ ਦਾ ਅੱਜ ਕੀਤਾ ਜਾ ਰਿਹਾ ਹੈ। ਪਿੰਡ ਦੇ ਵਿੱਚ ਵੱਡੀ ਗਿਣਤੀ 'ਚ ਲੋਕ ਅਤੇ ਕਿਸਾਨ ਇੱਥੇ ਪਹੁੰਚੇ ਹੋਏ ਨੇ। ਤਾਂ ਜਗਜੀਤ ਸਿੰਘ ਡੱਲੇਵਾਲ ਕਿਸਾਨ ਆਗੂ ਨੇ ਜੋ ਉਹ ਵੀ ਇਸ ਅੰਦੋਲਨ ਦੇ ਵਿੱਚ ਜੋ ਮੌਤ ਹੋਈ ਹੈ ਸ਼ੁਭਕਰਨ ਦੀ, ਉਸ ਮਾਮਲੇ ਦੇ ਵਿੱਚ ਸ਼ੁਭਕਰਨ ਦੀ ਜੋ ਦੇਹ ਆ, ਇਹ ਮ੍ਰਿਤਕ ਨੌਜਵਾਨ ਸ਼ੁਭਕਰਨ ਦੀ ਦੇਹ ਹੈ ਜੋ ਪਿੰਡ ਦੇ ਵਿੱਚ ਬੱਲੋ ਦੇ ਵਿੱਚ ਲਿਆਂਦੀ ਗਈ ਹੈ। ਤਾਂ ਇਹ ਕਾਫਲਾ ਵੱਡਾ ਤੁਸੀਂ ਪਿੱਛੇ ਦੇਖ ਰਹੇ ਹੋ, ਪਿਛਲਾ ਲੰਬਾ ਕਾਫਲਾ ਜੋ ਨੌਜਵਾਨ ਸ਼ੁਭਕਰਨ ਦੀ ਦੇਹ ਦੇ ਨਾਲ ਆ ਰਿਹਾ ਹੈ। ਕਾਫਲੇ ਦੇ ਰੂਪ ਵਿੱਚ ਸ਼ੁਭਕਰਨ ਦੀ ਦੇਹ ਲਿਆਂਦੀ ਗਈ ਹੈ ਪਿੰਡ ਦੇ ਵਿੱਚ ਅਤੇ ਇਸ ਤੋਂ ਬਾਅਦ ਘਰ ਲਿਜਾਣਗੇ। ਘਰ ਲਿਜਾਣ ਤੋਂ ਬਾਅਦ ਸ਼ੁਭਕਰਨ ਦਾ ਅੰਤਿਮ ਸੰਸਕਾਰ ਅੱਗੇ ਜਾ ਕੇ ਜੋ ਇੱਕ ਪਿੰਡ ਦੇ ਵੱਲੋਂ, ਗੁਰੂ ਘਰ ਦੇ ਵੱਲੋਂ ਜ਼ਮੀਨ ਦਾਨ ਕੀਤੀ ਗਈ ਹੈ, ਜਿੱਥੇ ਪਾਰਕ ਬਣਾਉਣ ਦਾ ਐਲਾਨ ਕੀਤਾ ਗਿਆ, ਉੱਥੇ ਹੀ ਕੀਤਾ ਜਾਵੇਗਾ। ਚਿਖਾ ਚਿਣੀ ਗਈ ਹੈ ਤੇ ਸ਼ੁਭਕਰਨ ਦਾ ਅੱਜ ਅੰਤਿਮ ਸੰਸਕਾਰ ਲਗਭਗ ਨੌਵੇਂ ਦਿਨ ਕੀਤਾ ਜਾਵੇਗਾ। ਇੱਕੀ ਤਰੀਕ ਨੂੰ ਸ਼ੁਭਕਰਨ ਦਾ ਜੋ ਮੌਤ ਹੋਈ ਸੀ, ਉਸ ਤੋਂ ਬਾਅਦ ਲਗਾਤਾਰ ਸੰਸਕਾਰ ਨੂੰ ਲੈ ਕੇ ਇੱਕ ਡੈਡਲੌਕ ਬਣਿਆ ਸੀ। ਸਰਕਾਰ ਦੇ ਅੱਗੇ ਕਿਸਾਨ ਆਗੂਆਂ ਨੇ ਅਪੀਲ ਕੀਤੀ ਸੀ, ਮੰਗ ਰੱਖੀ ਸੀ ਕਿ ਸ਼ੁਭਕਰਨ ਦੇ ਜੋ ਦੋਸ਼ੀ ਨੇ ਕਤਲ ਕੀਤਾ ਗਿਆ ਉਸ ਦੇ ਲਈ ਐਫ ਆਈ ਆਰ ਦਰਜ ਕੀਤੀ ਜਾਣੀ ਚਾਹੀਦੀ ਹੈ, ਪਰ ਐਫ ਆਈ ਆਰ ਨਹੀਂ ਹੋ ਰਹੀ ਸੀ ਅਤੇ ਜੋ ਪੋਸਟਮਾਰਟਮ ਹੈ ਉਹ ਵੀ ਲਗਾਤਾਰ ਡਿਲੇ ਹੋ ਰਿਹਾ ਸੀ। ਤੇ ਬੀਤੀ ਰਾਤ ਜਦੋਂ ਸਹਿਮਤੀ ਬਣਦੀ ਹੈ, ਐਫ ਆਈ ਆਰ ਹੁੰਦੀ ਹੈ, ਉਸ ਤੋਂ ਬਾਅਦ ਸੰਸਕਾਰ ਕਰਨ ਦੀਆਂ ਜੋ ਤਿਆਰੀਆਂ ਹੁਣ ਕੀਤੀਆਂ ਗਈਆਂ ਨੇ ਅਤੇ ਸ਼ੁਭਕਰਨ ਸਿੰਘ ਦਾ ਅੱਜ ਅੰਤਿਮ ਸੰਸਕਾਰ ਪਿੰਡ ਦੇ ਵਿੱਚ ਕੀਤਾ ਜਾ ਰਿਹਾ ਹੈ। ਤੇ ਲਗਾਤਾਰ ਇਹ ਤਸਵੀਰਾਂ ਤੁਸੀਂ ਸ਼ੁਭਕਰਨ ਦੇ ਪਿੰਡ ਤੋਂ ਦੇਖ ਰਹੇ ਹੋ। ਦੂਜੇ ਪਾਸੇ ਸ਼ੁਭਕਰਨ ਦਾ ਘਰ ਵੀ ਤੁਹਾਨੂੰ ਦਿਖਾ ਦੇਣਾ। ਇੱਧਰ ਡੇਰਾ ਹੈ, ਡੇਰੇ ਦੇ ਪਿਛਲੇ ਪਾਸੇ ਸ਼ੁਭਕਰਨ ਸਿੰਘ ਦਾ ਘਰ ਹੈ ਤੇ ਇਹ ਜੋ ਮ੍ਰਿਤਕ ਦੇਹ ਆ ਹੁਣ ਸ਼ੁਭਕਰਨ ਦੇ ਘਰ ਨੂੰ ਜਾ ਰਹੀ ਹੈ।
ਗੇਟ ਬਣਿਆ ਹੋਇਆ ਹੈ, ਜਿਸ ਤੋਂ ਅੱਗੇ ਸ਼ੁਭਕਰਨ ਦਾ ਘਰ ਹੈ ਤੇ ਉਸ ਤੋਂ ਅੱਗੇ ਸ਼ੁਭਕਰਨ ਦੀ ਮ੍ਰਿਤਕ ਦੇਹ ਨੂੰ ਹੁਣ ਘਰ ਦੇ ਵਿੱਚ ਲਿਜਾਇਆ ਜਾ ਰਿਹਾ ਹੈ ਤੇ ਘਰ ਦੇ ਵਿੱਚ ਇੱਕ ਵਾਰ ਗੇੜਾ ਪਵਾਉਣ ਤੋਂ ਬਾਅਦ ਸ਼ੁਭਕਰਨ ਨੂੰ ਅੰਤਿਮ ਸੰਸਕਾਰ ਦੇ ਲਈ ਸ਼ਮਸ਼ਾਨ ਘਾਟ ਦੇ ਸਾਹਮਣੇ ਜੋ ਥਾਂ ਬਣਾਈ ਗਈ ਹੈ ਸੰਸਕਾਰ ਦੇ ਲਈ, ਉੱਥੇ ਲਿਜਾਇਆ ਜਾਵੇਗਾ ਤੇ ਅੰਤਿਮ ਸੰਸਕਾਰ ਕੀਤਾ ਜਾਵੇਗਾ। ਤਾਂ ਇਹ ਤਸਵੀਰਾਂ ਸ਼ੁਭਕਰਨ ਦੇ ਪਿੰਡ ਤੋਂ, ਬੱਲੋ ਤੋਂ, ਉਹਨਾਂ ਦੇ ਘਰ ਤੋਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਇਹ ਤਸਵੀਰਾਂ ਸ਼ੁਭਕਰਨ ਦੇ।
ਮੋਰਚੇ ਦਾ ਸ਼ਹੀਦ ਨੌਜਵਾਨ
ਸ਼ੁਭਕਰਨ ਅੱਜ ਇੰਨੇ ਸਮੇਂ ਬਾਅਦ ਸੰਸਕਾਰ ਕੀਤਾ ਜਾ ਰਿਹਾ, ਕਿਵੇਂ ਦਾ ਮਾਹੌਲ ਹੈ?
ਮਾਹੌਲ ਤਾਂ ਬਹੁਤ ਉਹ ਸਰਗਰਮ ਹੈ। ਜਿਹੜਾ ਸ਼ੁਭਕਰਨ ਸਿੰਘ ਸ਼ਹੀਦ ਹੋਇਆ ਹੈਗਾ, ਇਸ ਦੇ ਪੱਲੇ ਸ਼ਹੀਦੀ ਆਈ ਹੈ, ਤਾਂ ਇਹ ਇੱਕ ਕਿਸਾਨੀ ਦਾ ਮੀਲ ਪੱਥਰ ਵੱਡਾ ਗੱਡ ਗਿਆ।
ਹੂੰ ਹੂੰ ਹੂੰ
ਕਿਸਾਨੀ ਆਜ਼ਾਦ ਹੋ ਕੇ ਹਟੂਗੀ, ਤਾਂ ਕਿਸਾਨੀ ਮਲਕੇ ਆਜ਼ਾਦ ਹੋ ਕੇ ਹਟੂਗੀ। ਸ਼ਹੀਦਾਂ ਦੀ ਜਿਹੜੀ ਅ, ਕਮਾਈ ਹੈ, ਜਿਹੜੇ ਸ਼ਹੀਦ ਹੋਏ ਹੈ, ਇਹ ਬਿਰਥੀ ਨਹੀਂ ਜਾਊਗੀ।
ਹੂੰ
ਇਹ ਪਿੰਡ ਬੱਲੋ ਦੇ ਵਿੱਚ ਜਿਹੜਾ ਸਾਡਾ ਬਾਈ ਸਾਲਾ ਦੋ ਭੈਣਾਂ ਦਾ ਭਰਾ ਸ਼ਹੀਦ ਹੋਇਆ ਹੈਗਾ ਇੱਕੀ ਤਰੀਕ ਨੂੰ, ਤਾਂ ਮਤਲਬ ਕਿ ਵੀ ਇਹ ਜਿਹੜਾ ਸਾਡਾ ਪੈਸਾ ਲੁੱਟਿਆ ਰਾਜਨੀਤਿਕ ਲੋਕਾਂ ਨੇ ਤੇ ਸਾਡੇ ਦੇਸ਼ ਨੂੰ ਪਿੱਛੇ ਲੈ ਕੇ ਆਏ ਹੈ, ਤੇ ਸਾਡੇ ਇਹ ਜਜ਼ਬਾਤੀ ਸ਼ਹੀਦ, ਸਾਡੇ ਇਹਨਾਂ ਦੇ ਸ਼ਹੀਦਾਂ ਦੇ ਪੱਲੇ ਸ਼ਹੀਦੀਆਂ ਆਈਆਂ, ਪ੍ਰਾਪਤ ਹੋਈਆਂ।
ਹੂੰ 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 ਹੂੰ
ਕਿਸਾਨੀ ਸੰਬੰਧੀ ਇਹ ਵੱਡਾ ਮੀਲ ਪੱਥਰ ਗੱਡ ਗਏ। ਅੱਜ ਇਸ ਧਰਤੀ ਤੋਂ, ਖਨੌਰੀ ਦੇ ਬਾਰਡਰ ਤੋਂ ਲੈ ਕੇ ਇਸ ਪੂਰੇ ਭਾਰਤ ਦੇ ਵਿੱਚ ਇਹ ਸਰਕਾਰਾਂ ਨੂੰ ਚੈਲੰਜ ਹੈ, ਜਿਨ੍ਹਾਂ ਨੇ ਕੁਰਸੀ ਦੇ ਯਾਰਾਂ ਨੇ ਸਾਡਾ ਪੈਸਾ, ਸਾਡਾ ਦੇਸ਼ ਪਿੱਛੇ ਹਟਾਇਆ ਹੈਗਾ ਤੇ ਕਿਸਾਨੀ ਖਾਤਰ ਜਿਹੜਾ ਜਿਹੜਾ ਇਹਨਾਂ ਨੇ ਸਾਡਾ ਪੈਸਾ ਲੁੱਟਿਆ ਹੈਗਾ।
ਹੂੰ
ਕਿਸਾਨ ਜਜ਼ਬਾਤੀ ਹੁੰਦੇ ਆ, ਕਿਸਾਨ ਸ਼ਹੀਦ ਹੁੰਦੇ ਰਹਿਣਗੇ, ਸ਼ਹੀਦ ਹੁੰਦੇ ਰਹੇ ਆ, ਇਹ ਬਿਰਥੀ ਨਹੀਂ ਜਾਊਗੀ ਇਹਨਾਂ ਦੇ ਪੱਲੇ।
ਹੂੰ ਠੀਕ। ਤਾਂ ਇਹ ਲਗਾਤਾਰ ਨੌਜਵਾਨ ਹੋਣ ਜਾਂ ਬਜ਼ੁਰਗ ਹੋਣ, ਉਹ ਸ਼ੁਭਕਰਨ ਦੇ ਸੰਸਕਾਰ ਮੌਕੇ ਪਹੁੰਚ ਰਹੇ ਨੇ। ਵੱਡੀ ਗਿਣਤੀ ਵਿੱਚ ਲੋਕ ਸ਼ੁਭਕਰਨ ਦੀ ਅੰਤਮ ਅਰਦਾ ਅੰਤਮ ਜੋ ਯਾਤਰਾ ਉਸ ਦੇ ਵਿੱਚ ਪਹੁੰਚ ਰਹੇ ਨੇ। ਤਾਂ ਇਹ ਤਸਵੀਰਾਂ ਸ਼ੁਭਕਰਨ ਦੇ ਘਰ ਤੋਂ, ਪਿੰਡ ਤੋਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਹੁਣ ਚੱਲੀਏ।